ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ ਜੈ ਹੇ ਜੈ ਹੇ ਜੈ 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 ਹੇ।
ਪੰਦਰਾਂ ਅਗਸਤ ਦੋ ਹਜ਼ਾਰ ਪੱਚੀ, Punjab ਨੂੰ ਆਜ਼ਾਦੀ ਦਿਵਸ ਦੀਆਂ ਖੈਰ ਥੋੜੀਆਂ ਜਿਹੀਆਂ ਤਿੱਖੀਆਂ ਮੁਬਾਰਕਾਂ ਸ਼ਾਇਦ।
ਹਾਂਜੀ, ਤਿੱਖੀਆਂ ਇਸ ਲਈ ਕਿਉਂਕਿ ਸਵਾਲ ਬਹੁਤ ਨੇ ਅੱਜ।
ਬਿਲਕੁਲ। ਉਹੀ Punjab ਜਿਸ ਬਾਰੇ ਆਪਾਂ ਸੁਣਦੇ ਆਏ ਹਾਂ ਤੇ ਸਰੋਤ ਵੀ ਦੱਸਦੇ ਨੇ ਕਿ ਭਾਰਤ ਦੀ ਆਜ਼ਾਦੀ 'ਚ ਤਿਰਾਨਵੇਂ ਫੀਸਦੀ ਸ਼ਹੀਦ ਇਸੇ ਮਿੱਟੀ ਦੇ ਸਨ।
ਹਾਂਜੀ, ਵੱਡਾ ਅੰਕੜਾ ਹੈ। Bhagat Singh, ਕਰਤਾਰ ਸਿੰਘ ਸਰਾਭਾ, Udham Singh.
ਕਿੰਨੇ ਹੀ ਨਾਂ ਨੇ, ਪਰ ਫਿਰ ਅੱਜ ਦੇਖੀਏ ਆਜ਼ਾਦੀ ਨੂੰ ਅਠੱਤਰ ਸਾਲ ਹੋ ਗਏ ਨੇ ਤੇ ਸਵਾਲ ਉੱਠਦਾ ਹੈ ਕਿ ਅਸੀਂ ਸੱਚੀਓਂ ਆਜ਼ਾਦੀ ਮਾਣ ਰਹੇ ਹਾਂ ਜਾਂ ਅਜੇ ਵੀ ਪੱਕੀ ਸੜਕ ਤੇ ਪੱਕੀ ਨਾਲੀ ਲਈ ਤਰਸ ਰਹੇ ਹਾਂ?
ਹੈ ਇਹ ਇਹ ਸਵਾਲ ਬਿਲਕੁਲ ਸਿੱਧਾ ਦਿਲ ਤੇ ਵੱਜਦਾ ਹੈ ਜੀ। ਦੇਖੋ, ਸਰੋਤ ਸਾਨੂੰ ਯਾਦ ਕਰਾਉਂਦੇ ਨੇ Punjab ਦਾ ਇਤਿਹਾਸ, ਉਹ ਸਿਰਫ ਕੁਰਬਾਨੀਆਂ ਦੀ ਗਿਣਤੀ ਨਹੀਂ ਸੀ।
ਹਾਂਜੀ, ਉਸ ਪਿੱਛੇ ਇੱਕ ਸੋਚ ਸੀ, ਇੱਕ ਜਜ਼ਬਾ ਸੀ।
ਬਿਲਕੁਲ। ਉੱਨੀ ਸੌ ਤੇਰਾਂ ਦੀ ਗਦਰ ਲਹਿਰ, ਸਰਾਭਾ ਵਰਗੇ ਨੌਜਵਾਨ, ਫਿਰ ਕੂਕਾ ਲਹਿਰ, Jallianwala Bagh ਦਾ ਸਾਕਾ, ਲਾਲਾ ਲਾਜਪਤ ਰਾਏ ਜੀ ਦੀ ਸ਼ਹਾਦਤ।
ਤੇ Bhagat Singh, ਰਾਜਗੁਰੂ, ਸੁਖਦੇਵ, ਜਿਨ੍ਹਾਂ ਦਾ ਸੁਪਨਾ ਸਿਰਫ ਅੰਗਰੇਜ਼ ਨੂੰ ਕੱਢਣਾ ਨਹੀਂ ਸੀ, ਇੱਕ ਬਰਾਬਰ ਦਾ ਸਮਾਜ ਬਣਾਉਣਾ ਸੀ।
ਹਾਂਜੀ, ਤੇ ਫਿਰ Udham Singh ਦਾ ਲੰਡਨ ਜਾ ਕੇ ਬਦਲਾ ਲੈਣਾ, ਇਹ ਸਭ ਉਸੇ ਰੂਹ ਦਾ ਹਿੱਸਾ ਸੀ। ਉਹ ਤਿਰਾਨਵੇਂ ਪਰਸੈਂਟ ਵਾਲਾ ਅੰਕੜਾ, ਭਾਵੇਂ ਉਸ ਤੇ ਬਹਿਸ ਹੋਵੇ, ਪਰ ਯੋਗਦਾਨ ਤਾਂ ਬਹੁਤ ਵੱਡਾ ਹੈ, ਇਸ ਵਿੱਚ ਕੋਈ ਸ਼ੱਕ ਨਹੀਂ।
ਪਰ ਇਸੇ ਸ਼ਾਨਦਾਰ ਵਿਰਸੇ ਨੂੰ ਜਦੋਂ ਅੱਜ ਦੇ ਹਾਲਾਤ ਨਾਲ ਮਿਲਾਉਂਦੇ ਹਾਂ ਤਾਂ ਇੱਕ ਮਤਲਬ ਨਿਰਾਸ਼ਾ ਜਿਹੀ ਹੁੰਦੀ ਹੈ।
ਹੁੰਦੀ ਹੈ ਜੀ, ਬਿਲਕੁਲ ਹੁੰਦੀ ਹੈ।
ਅਠੱਤਰ ਸਾਲ ਬਾਅਦ ਵੀ ਜੇਕਰ ਸਿਆਸੀ ਪਾਰਟੀਆਂ ਵੋਟਾਂ ਵੇਲੇ ਕਹਿਣ ਕਿ ਅਸੀਂ ਪੱਕੀ ਸੜਕ ਬਣਾ ਦਿਆਂਗੇ, ਪੱਕੀ ਨਾਲੀ ਬਣਾ ਦਿਆਂਗੇ, ਤੇ ਇਹ ਦੱਸਣ ਜਿਵੇਂ ਕੋਈ ਅਹਿਸਾਨ ਕਰ ਰਹੇ ਹੋਣ, ਤਾਂ ਇਹ ਉਹਨਾਂ ਸ਼ਹੀਦਾਂ ਦਾ ਅਪਮਾਨ ਨਹੀਂ ਜਿਨ੍ਹਾਂ ਨੇ ਇੱਕ ਪੂਰੇ ਆਜ਼ਾਦ, ਖੁਸ਼ਹਾਲ ਦੇਸ਼ ਦਾ ਸੁਪਨਾ ਲਿਆ ਸੀ?
ਹਾਂਜੀ, ਸਹੀ ਗੱਲ ਹੈ। ਇਹ ਚੀਜ਼ਾਂ ਤਾਂ ਹੁਣ ਤੱਕ ਮਤਲਬ ਹੱਕ ਬਣ ਜਾਣੀਆਂ ਚਾਹੀਦੀਆਂ ਸਨ, ਬੁਨਿਆਦੀ ਸਹੂਲਤਾਂ ਨੇ ਤਾਂ।
ਤੇ ਗੱਲ ਸਿਰਫ ਸੜਕਾਂ ਨਾਲੀਆਂ ਦੀ ਨਹੀਂ, ਸਿੱਖਿਆ, ਸਿਹਤ, ਇਹਨਾਂ ਦਾ ਕੀ ਹਾਲ ਹੈ?
ਦੇਖੋ ਜੀ, ਸਿੱਖਿਆ ਦੀ ਗੱਲ ਕਰੀਏ ਤਾਂ Punjab ਕੋਲ ਵੱਡੀਆਂ ਯੂਨੀਵਰਸਿਟੀਆਂ ਮਤਲਬ ਉਂਗਲਾਂ ਤੇ ਗਿਣਨ ਜੋਗੀਆਂ ਹੀ ਨੇ। Punjab ਯੂਨੀਵਰਸਿਟੀ, ਆਈਆਈਟੀ ਰੋਪੜ, ਉਸ ਤੋਂ ਬਾਅਦ
ਹਾਂ, ਆਮ ਬੱਚੇ ਲਈ ਪਿੰਡਾਂ 'ਚ ਕੀ ਹਾਲ ਹੈ ਸਕੂਲਾਂ ਦਾ?
ਉਹੀ ਗੱਲ ਹੈ, ਸਕੂਲਾਂ ਦੀਆਂ ਇਮਾਰਤਾਂ, ਅਧਿਆਪਕਾਂ ਦੀ ਕਮੀ, ਇਹ ਤਾਂ ਰੋਜ਼ ਦੀਆਂ ਖਬਰਾਂ ਨੇ।
ਤੇ ਸਿਹਤ? ਉਹ ਆਮ ਆਦਮੀ ਕਲੀਨਿਕ ਖੁੱਲੇ ਨੇ।
ਹਾਂਜੀ, ਪਰ ਸਰੋਤ ਵੀ ਇਹੀ ਪੁੱਛਦੇ ਨੇ ਕਿ ਕੀ ਮੁਫਤ ਇਲਾਜ ਦਾ ਮਤਲਬ ਸਿਰਫ ਬੁਖਾਰ ਦੀ ਗੋਲੀ ਲੈਣ ਲਈ ਘੰਟਿਆਂ ਬੱਧੀ ਲਾਈਨ 'ਚ ਖੜਨਾ ਹੀ ਹੈ?
ਅੱਛਾ।
ਜੇ ਕੋਈ ਗੰਭੀਰ ਬਿਮਾਰੀ ਹੋਵੇ, ਕੋਈ ਸਪੈਸ਼ਲਿਸਟ ਚਾਹੀਦਾ ਹੋਵੇ, ਫਿਰ ਬੰਦਾ ਕਿੱਧਰ ਜਾਵੇ?
ਸੋਚ ਕੇ ਵੀ ਅਜੀਬ ਲੱਗਦਾ ਹੈ। Udham Singh ਨੇ ਲੰਡਨ 'ਚ ਗੋਲੀ ਇਸ ਲਈ ਚਲਾਈ ਸੀ ਕਿ ਅਠੱਤਰ ਸਾਲ ਬਾਅਦ ਵੀ Punjab ਦੇ ਲੋਕ ਚੰਗੇ ਹਸਪਤਾਲ ਨੂੰ ਤਰਸਣਗੇ?
ਬਿਲਕੁਲ ਨਹੀਂ ਜੀ। ਸੁਖਦੇਵ ਥਾਪਰ ਨੇ ਇਸ ਲਈ ਫਾਂਸੀ ਚੁੰਮੀ ਸੀ?
ਕਦੇ ਨਹੀਂ।
ਤੇ ਇਸ ਸਭ ਦੇ ਵਿਚਕਾਰ ਸਾਡੀ ਸਿਆਸਤ ਕੀ ਕਰ ਰਹੀ ਹੈ? ਅਕਾਲੀ, ਕਾਂਗਰਸ, ਆਪ ਸਭ ਤੇ ਇਲਜ਼ਾਮ ਨੇ ਕਿ ਵਾਅਦੇ ਭੁੱਲ ਜਾਂਦੇ ਨੇ।
ਵਾਅਦਿਆਂ ਤੋਂ ਵੀ ਅੱਗੇ ਦੀ ਗੱਲ, ਜਿਸ ਪਾਸੇ ਸਰੋਤ ਇਸ਼ਾਰਾ ਕਰ ਰਹੇ ਨੇ, ਉਹ ਹੈ ਵੰਡੀਆਂ ਪਾਉਣ ਵਾਲੀ ਸਿਆਸਤ।
ਹਾਂਜੀ, ਇਹ ਬਹੁਤ ਖਤਰਨਾਕ ਰੁਝਾਨ ਹੈ।
ਜਾਤ ਪਾਤ ਦੇ ਨਾਂ ਤੇ, ਧਰਮ ਦੇ ਨਾਂ ਤੇ ਡਰਾਉਣਾ, ਪੰਥ ਨੂੰ ਖਤਰਾ, ਇਹੋ ਜਿਹੇ ਨਾਅਰੇ।
ਇਹ ਤਾਂ ਉਹੀ ਅੰਗਰੇਜ਼ਾਂ ਵਾਲੀ ਗੱਲ ਹੋ ਗਈ, ਵੰਡੋ ਤੇ ਰਾਜ ਕਰੋ।
ਬਿਲਕੁਲ। ਜਦੋਂ ਲੀਡਰਾਂ ਦਾ ਸਾਰਾ ਜ਼ੋਰ ਵੋਟ ਬੈਂਕ ਬਣਾਉਣ ਤੇ, ਵੰਡੀਆਂ ਪਾਉਣ ਤੇ ਲੱਗਾ ਰਹੇਗਾ, ਫਿਰ ਸਕੂਲ, ਹਸਪਤਾਲ, ਰੁਜ਼ਗਾਰ, ਇਹ ਮੁੱਦੇ ਤਾਂ ਪਿੱਛੇ ਰਹਿਣਗੇ ਹੀ।
ਪਰ ਕੀ ਸਾਰਾ ਕਸੂਰ ਸਿਰਫ ਲੀਡਰਾਂ ਦਾ, ਜਾਂ ਕਿਤੇ ਨਾ ਕਿਤੇ ਅਸੀਂ ਲੋਕ ਵੀ ਇਹਨਾਂ ਵੰਡੀਆਂ 'ਚ ਵੰਡੇ ਜਾਂਦੇ ਹਾਂ?
ਇਹ ਬਹੁਤ ਅਹਿਮ ਨੁਕਤਾ ਚੁੱਕਿਆ ਜੀ ਤੁਸੀਂ। Bhagat Singh, ਰਾਜਗੁਰੂ, ਸਰਾਭਾ, ਉਹ ਤਾਂ ਧਰਮ ਜ਼ਾਤ ਤੋਂ ਉੱਪਰ ਉੱਠ ਕੇ ਲੜੇ ਸਨ।
ਉਹਨਾਂ ਨੇ ਤਾਂ ਜੋੜਿਆ ਸੀ।
ਹਾਂਜੀ, ਤੇ ਅੱਜ ਅੱਜ ਵੰਡਣ ਵਾਲੀਆਂ ਗੱਲਾਂ ਜ਼ਿਆਦਾ ਭਾਰੂ ਨੇ। ਤਾਂ ਫਿਰ ਸਵਾਲ ਹੈ, ਇਹ ਆਜ਼ਾਦੀ ਹੈ ਕੀ ਅਸਲ 'ਚ?
ਸਹੀ ਗੱਲ ਹੈ। ਕੀ ਆਜ਼ਾਦੀ ਸਿਰਫ ਵੋਟ ਪਾਉਣ ਦਾ ਹੱਕ ਹੈ?
ਨਹੀਂ ਜੀ, ਅਸਲ ਆਜ਼ਾਦੀ ਹੈ ਮਾੜੀਆਂ ਸੜਕਾਂ ਤੋਂ, ਟੁੱਟੀਆਂ ਨਾਲੀਆਂ ਤੋਂ, ਮਾੜੀ ਸਿੱਖਿਆ ਤੋਂ, ਘਟੀਆ ਸਿਹਤ ਸਹੂਲਤਾਂ ਤੋਂ। ਕੀ ਅਸੀਂ ਇਹਨਾਂ ਤੋਂ ਆਜ਼ਾਦ ਹਾਂ?
ਤੇ ਉਸ ਵੰਡ ਪਾਊ ਸਿਆਸਤ ਤੋਂ ਆਜ਼ਾਦ ਹਾਂ ਜਿਹੜੀ ਸਾਨੂੰ ਲੜਾਉਂਦੀ ਹੈ?
ਬਿਲਕੁਲ। ਸਾਨੂੰ ਸਿਰਫ Pakki Sadak ਨਹੀਂ ਮੰਗਣੀ ਚਾਹੀਦੀ। ਸਾਨੂੰ ਬਿਹਤਰ ਸਿੱਖਿਆ, ਚੰਗੀ ਸਿਹਤ, ਰੁਜ਼ਗਾਰ ਤੇ ਆਪਸੀ ਭਾਈਚਾਰਾ ਮੰਗਣਾ ਚਾਹੀਦਾ ਹੈ।
ਉਹੀ ਅਸਲ ਆਜ਼ਾਦੀ ਹੋਵੇਗੀ।
ਹਾਂਜੀ।
ਤੇ ਉਹ ਜਿਹੜਾ ਨਾਰਾ ਲੱਗਦਾ ਹੈ, ਪੰਥ ਨੂੰ ਖਤਰਾ, ਸ਼ਾਇਦ ਅਸਲ ਖਤਰਾ ਸਾਡੇ ਆਪਣੀ ਚੁੱਪੀ ਵਿੱਚ ਹੈ, ਸਾਡੀ ਬੇਧਿਆਨੀ 'ਚ, ਜਦੋਂ ਅਸੀਂ ਸਵਾਲ ਨਹੀਂ ਪੁੱਛਦੇ।
ਬਿਲਕੁਲ ਸਹੀ।
ਇਹ ਆਜ਼ਾਦੀ ਦਿਵਸ ਸਿਰਫ ਛੁੱਟੀ ਮਨਾਉਣ ਲਈ ਨਹੀਂ ਹੋਣਾ ਚਾਹੀਦਾ। ਇਹ ਯਾਦ ਕਰਨ ਦਾ ਦਿਨ ਹੈ ਕਿ ਕਿੰਨੀਆਂ ਕੁਰਬਾਨੀਆਂ ਹੋਈਆਂ ਨੇ ਤੇ ਸਾਡੇ ਹੱਕ ਕੀ ਨੇ।
ਹਾਂਜੀ, ਤੇ ਆਪਣੇ ਹੱਕਾਂ ਲਈ ਆਵਾਜ਼ ਉਠਾਉਣ ਦਾ ਦਿਨ ਹੈ।
ਸ਼ਾਇਦ ਉਹੀ ਇਨਕਲਾਬੀ ਭਾਵਨਾ ਦੁਬਾਰਾ ਜਗਾਉਣੀ ਪਵੇਗੀ, ਪਰ ਇਸ ਵਾਰ ਹਥਿਆਰਾਂ ਨਾਲ ਨਹੀਂ।
ਸਵਾਲਾਂ ਨਾਲ, ਆਪਣੀ ਵੋਟ ਦੀ ਤਾਕਤ ਨਾਲ ਤੇ ਸਹੀ ਮੰਗਾਂ ਨਾਲ।
ਬਿਲਕੁਲ, ਇੱਕ ਬਿਹਤਰ ਭਵਿੱਖ ਲਈ।
Punjab ਨੇ ਹਮੇਸ਼ਾ ਰਾਹ ਦਿਖਾਇਆ ਹੈ। ਹੁਣ ਫਿਰ ਲੋੜ ਹੈ ਉਸੇ ਜਜ਼ਬੇ ਦੀ, ਇੱਕ ਖੁਸ਼ਹਾਲ, ਸਿਹਤਮੰਦ, ਪੜ੍ਹੇ ਲਿਖੇ ਤੇ ਇਕਜੁੱਟ Punjab ਲਈ।
Jai Hind.